ਐਕਸ਼ਨ ਦੀ। ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਫਿਲੌਰ ਦੇ ਪਿੰਡ ਖਾਨਪੁਰ ਦੇ ਮੰਡੀ ਦੇ ਵਿੱਚ ਪੀਲਾ ਪੰਜਾ ਚੱਲਿਆ। ਨਸ਼ਾ ਤਸਕਰਾਂ ਦੇ ਮਕਾਨਾਂ ਤੇ jcb ਚੱਲੀ ਹੈ। jcb ਮਸ਼ੀਨਾਂ ਦੇ ਨਾਲ ਨਸ਼ੇ ਦੀ ਕਮਾਈ ਦੇ ਨਾਲ ਬਣੇ ਮਕਾਨ ਢਹਿ ਢੇਰੀ ਕੀਤੇ ਗਏ ਨੇ। ਤੁਹਾਨੂੰ ਮੌਕੇ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੁਲਿਸ ਦੀ ਇਹ ਵੱਡੀ ਕਾਰਵਾਈ ਨਜ਼ਰ ਆਈ। ਹਾਲਾਂਕਿ ਕੁਝ ਲੋਕਾਂ ਵੱਲੋਂ, ਮਹਿਲਾਵਾਂ ਦੇ ਵੱਲੋਂ ਇਸ ਕਾਰਵਾਈ ਦਾ ਵਿਰੋਧ ਵੀ ਕੀਤਾ ਗਿਆ। ਪੂਰੇ ਮੌਕੇ ਤੇ ਮਾਹੌਲ ਨੂੰ ਸ਼ਾਂਤ ਪੁਲਿਸ ਦੇ ਵੱਲੋਂ ਕਰਵਾਇਆ ਗਿਆ, ਕਿਉਂਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੱਡੀ ਗਿਣਤੀ ਵਿੱਚ ਪੁਲਿਸ ਦੀ ਵੀ ਤਾਇਨਾਤੀ ਕੀਤੀ ਗਈ ਹੈ। ਤਾਂ ਫਿਲੌਰ ਦੇ ਪਿੰਡ ਖਾਨਪੁਰ ਤੇ ਮੰਡੀ ਦੇ ਵਿੱਚ ਦਰਅਸਲ ਦੋ ਜਗ੍ਹਾਵਾਂ ਤੇ ਇਹ ਬੁਲਡੋਜ਼ਰ ਐਕਸ਼ਨ ਪੁਲਿਸ ਦੇ ਵੱਲੋਂ ਕੀਤਾ ਗਿਆ। ਇਸ ਤੋਂ ਪਹਿਲਾਂ ਗੱਲ ਕਰੀਏ ਲੁਧਿਆਣਾ, ਪਟਿਆਲਾ, ਰੋਪੜ, ਕਈ ਸ਼ਹਿਰਾਂ ਦੇ ਵਿੱਚ ਕਈ ਜਗ੍ਹਾਵਾਂ ਤੇ ਇਸ ਤਰੀਕੇ ਦੀ ਕਾਰਵਾਈ ਪੁਲਿਸ ਦੇ ਵੱਲੋਂ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਾਂ ਹੁਣ ਫਿਲੌਰ ਦੇ ਪਿੰਡ ਖਾਨਪੁਰ ਤੇ ਮੰਡੀ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਗਿਆ। ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੀ ਤਸਕਰੀ ਤੋਂ ਕਮਾਏ ਪੈਸਿਆਂ ਦੇ ਨਾਲ ਇਹ ਘਰ ਬਣਾਏ, ਮਕਾਨ ਬਣਾਏ, ਇਹ ਪ੍ਰਾਪਰਟੀ ਬਣਾਈ, ਉਸ ਜਗ੍ਹਾ ਤੇ ਜਾ ਕੇ jcb ਮਸ਼ੀਨਾਂ ਦੇ ਨਾਲ ਪੂਰੀ ਪ੍ਰਾਪਰਟੀ ਨੂੰ, ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਤੋਂ ਫਿਲੌਰ ਦੀਆਂ ਵੀ ਅਸੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ। ਦੋ ਪਿੰਡਾਂ ਦੇ ਵਿੱਚ, ਖਾਨਪੁਰ ਤੇ ਮੰਡੀ ਦੇ ਵਿੱਚ ਇਹ ਪੀਲਾ ਪੰਜਾ ਚਲਾਇਆ ਗਿਆ।
ਕਾਰਵਾਈ ਕੀਤੀ ਜਾ ਰਹੀ ਹੈ ਤੇ ਉਸ ਦਾ ਜਿਹੜਾ ਵਿਰੋਧ ਜਿਹੜਾ ਜਿਹੜੀ ਮਹਿਲਾਵਾਂ
ਤਾਂ ਫਿਲੌਰ ਤੋਂ ਗਰਾਊਂਡ ਜ਼ੀਰੋ ਤੋਂ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਲਾਈਵ ਜੁੜ ਚੁੱਕੇ ਨੇ। ਨਪਿੰਦਰ, ਵੱਖ-ਵੱਖ ਜਗ੍ਹਾਵਾਂ ਤੇ ਜਿੱਥੇ ਕਿ ਪਹਿਲਾਂ ਵੀ ਕਾਰਵਾਈ ਅਜਿਹੀ ਨਜ਼ਰ ਆ ਚੁੱਕੀ ਹੈ ਤੇ ਹੁਣ ਫਿਲੌਰ ਦੇ ਪਿੰਡ ਖਾਨਪੁਰ ਤੇ ਮੰਡੀ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਜਾਰੀ ਹੈ, ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ?
ਅਜੇ ਦੇਖੋ, ਬਿਲਕੁਲ ਇਹ ਮੰਡੀ ਪਿੰਡ ਹੈ ਜੀ ਜਿੱਥੇ ਹੁਣ ਇਹ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦਾ ਐਕਸ਼ਨ ਹੈ ਜਿਹੜਾ ਉਹ ਹੁਣ ਇੱਥੇ ਨਜ਼ਰ ਆ ਰਿਹਾ। ਬੁਲਡੋਜ਼ਰ ਲੈ ਕੇ ਪੁਲਿਸ ਪਾਰਟੀ ਪਹੁੰਚੀ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਉਹ ਪਹੁੰਚੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਘਰ ਦੱਸਿਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਰ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਨੇ ਉਹਨਾਂ ਦਾ ਸਬੰਧ ਹੈ ਜਿਹੜਾ ਉਹ ਨਸ਼ਾ ਤਸਕਰੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਨਵੋਲਵ ਪਰਿਵਾਰ ਨੂੰ ਦੱਸਿਆ ਜਾ ਰਿਹਾ। ਔਰ ਹੁਣ ਸਮਾਨ ਹੈ ਜਿਹੜਾ ਉਹ ਕੱਢ ਰਹੇ ਨੇ ਤਾਂ ਕਿ ਸਮਾਨ ਜਿਹੜਾ, ਕਿਉਂਕਿ ਇਮਾਰਤ ਢਾਈ ਜਾਣੀ ਹੈ, ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਸਮਾਨ ਕੱਢਣ ਦੇ ਲਈ ਸਮਾਂ ਦਿੱਤਾ ਗਿਆ ਹੈ ਕਿ ਉਹ ਆਪਣਾ ਜ਼ਰੂਰੀ ਸਮਾਨ ਆ ਜਿਹੜਾ ਉਹ ਕੱਢ ਸਕਦੇ ਨੇ। ਤਾਂ ਇਹ ਘਰ ਦੱਸਿਆ ਜਾ ਰਿਹਾ ਜੀ ਔਰ ਇਸ ਘਰ ਦੇ ਵਿੱਚ ਜਿਹੜੀਆਂ ਨੇ ਔਰਤਾਂ ਫਿਲਹਾਲ ਰਹਿੰਦੀਆਂ ਨੇ। ਇੱਕ ਲੜਕਾ ਜਿਹੜਾ ਇਸ ਘਰ ਦਾ ਦੱਸਿਆ ਜਾ ਰਿਹਾ ਕਿ ਉਹ ਸ਼ਾਇਦ ਇੱਥੋਂ ਡੰਕੀ ਲਾ ਕੇ ਸ਼ਾਇਦ ਵਿਦੇਸ਼ ਵਾਲੇ ਪਾਸੇ ਨੂੰ ਕਹਿੰਦੇ ਨੇ ਕਿ ਗਿਆ, ਔਰ ਇੱਕ ਲੜਕੇ ਦੀ ਨਸ਼ੇ ਦੇ ਕਾਰਨ ਮੌਤ ਹੋ ਚੁੱਕੀ ਹੈ ਇਸ ਘਰ ਦੇ ਵਿੱਚ। ਇਸ ਘਰ ਦਾ ਇੱਕ ਲੜਕਾ ਦੱਸ ਰਹੇ ਨੇ, ਆਸ-ਪਾਸ ਦੇ ਲੋਕ ਜਿਹੜੇ ਦੱਸ ਰਹੇ ਨੇ ਕਿ ਉਹ ਨਸ਼ਾ ਕਰਦਾ ਸੀ ਔਰ ਉਸ ਦੀ ਵੀ ਮੌਤ ਜਿਹੜੀ ਹੈ ਨਸ਼ੇ ਕਾਰਨ ਹੋ ਚੁੱਕੀ ਹੈ। ਔਰ ਹੁਣ ਇਸ ਘਰ ਤੇ ਵੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ। ਫਿਲਹਾਲ ਸਮਾਨ ਹੈ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਹੈ ਕਿਉਂਕਿ ਸਮਾਨ ਹਲੇ ਕਾਫੀ ਅੰਦਰ ਪਿਆ ਇਸ ਪਰਿਵਾਰ ਦਾ। ਔਰ ਬਾਹਰ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਪੁਲਿਸ ਦੇ ਮੁਲਾਜ਼ਮ ਜਿਹੜੇ ਉਹ ਨਜ਼ਰ ਆਉਣਗੇ। ਲੋਕ ਆਸ-ਪਾਸ ਦੇ ਇੱਥੇ ਇਕੱਠੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਸ ਘਰ ਤੇ ਕਾਰਵਾਈ ਕਰਨ ਦੇ ਲਈ ਪੁਲਿਸ ਬਲ ਜਿਹੜਾ ਉਹ ਪਹੁੰਚਿਆ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਲੋਕ ਨਸ਼ੇ ਦੇ ਮਾਮਲੇ ਵਿੱਚ ਇਨਵੋਲਵ ਨੇ, ਜੇ ਕਿਸੇ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਇਮਾਰਤ ਦੀ ਉਸਾਰੀ ਕੀਤੀ ਹੈ ਤਾਂ ਉਸ ਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾਣੀ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਔਰ ਉਸੇ ਕੜੀ ਦੇ ਤਹਿਤ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ। ਫਿਲਹਾਲ ਸਮਾਨ ਜਿਹੜਾ ਉਹ ਕੱਢ ਰਿਹਾ ਪਰਿਵਾਰ, ਤਾਂ ਕਿ ਜਿਹੜਾ ਥੋੜਾ ਬਹੁਤ ਸਮਾਨ ਵਰਤੋਂ ਦਾ ਉਸ ਉਹ ਕੱਢਿਆ ਜਾ ਸਕੇ, ਬਚਾਇਆ ਜਾ ਸਕੇ। ਤਾਂ ਇਹ ਤਸਵੀਰਾਂ ਘਰ ਦੇ ਬਾਹਰ ਦੀਆਂ, ਜਿੱਥੇ ਥੋੜੀ ਦੇਰ ਬਾਅਦ ਬੁਲਡੋਜ਼ਰ ਐਕਸ਼ਨ ਜਿਹੜਾ ਉਹ ਨਜ਼ਰ ਆ ਸਕਦਾ, ਬੁਲਡੋਜ਼ਰ ਐਕਸ਼ਨ ਨਜ਼ਰ ਆਏਗਾ। ਫਿਲਹਾਲ ਘਰ ਦੇ ਬਾਹਰ ਪੁਲਿਸ ਜਿਹੜੀ ਹੈ ਉਹ ਤਾਇਨਾਤ ਨਜ਼ਰ ਆ ਰਹੀ ਹੈ। ਮਹਿਲਾ ਪੁਲਿਸ ਕਰਮੀ ਜਿਹੜੇ ਨੇ ਉਹ ਬੁਲਾਏ ਗਏ ਨੇ ਕਿ ਕਿਤੇ ਕਾਨੂੰਨ ਵਿਵਸਥਾ ਦੀ ਸਥਿਤੀ ਜਿਹੜੀ ਉਹ ਖਰਾਬ ਨਾ ਹੋਵੇ। ਕਈ ਵਾਰ ਵਿਰੋਧ ਆ ਜਿਹੜਾ ਉਹ ਨਜ਼ਰ ਆਉਂਦਾ, ਤਾਂ ਐਸੇ ਹਾਲਾਤਾਂ ਦੇ ਵਿੱਚ ਜਿਹੜੀ ਹੈ ਸਥਿਤੀ ਜਿਹੜੀ ਹੈ ਉਹ ਕਾਬੂ ਦੇ ਵਿੱਚ ਰੱਖੀ ਜਾ ਸਕੇ। ਤਾਂ ਇਹ ਸਮਾਨ ਘਰ ਦੇ ਅੰਦਰੋਂ ਕੱਢਿਆ ਜਾ ਰਿਹਾ, ਕਿਉਂਕਿ ਥੋੜੀ ਦੇਰ ਬਾਅਦ ਉਸ ਘਰ ਨੂੰ ਮਲਬੇ ਦੇ ਵਿੱਚ ਤਬਦੀਲ ਕਰ ਦਿੱਤਾ ਜਾਏਗਾ, ਢਹਿ ਢੇਰੀ ਕਰ ਦਿੱਤਾ ਜਾਣਾ ਇਸ ਘਰ ਨੂੰ। ਤਾਂ ਇਹ ਤਸਵੀਰਾਂ ਘਰ ਦੇ ਅੰਦਰੋਂ ਸਮਾਨ ਜਿਹੜਾ ਉਹ ਕੱਢਿਆ ਜਾ ਰਿਹਾ ਹੈ, ਕਿਉਂਕਿ ਸਪਸ਼ਟ ਹੋ ਗਿਆ ਹੈ ਕਿ ਇਸ ਘਰ ਤੇ ਹੁਣ ਬੁਲਡੋਜ਼ਰ ਹੈ ਜਿਹੜਾ ਉਹ ਚੱਲੇਗਾ। ਤਾਂ ਪੁਲਿਸ ਬਲ ਜਿਹੜਾ ਉਹ ਇੱਥੇ ਮੌਜੂਦ ਹੈ, ਐਸਪੀ ਮੁਖਤਿਆਰ ਰਾਏ ਮੌਜੂਦ ਨੇ, ਸਰਵਣ ਸਿੰਘ ਬੱਲ ਡੀਐਸਪੀ ਮੌਜੂਦ ਨੇ। ਡਾਕਟਰ ਸਾਹਿਬ, ਇੱਕ ਐਕਸ਼ਨ ਪਹਿਲਾਂ ਹੋਇਆ, ਹੁਣ ਇਹ ਦੂਜੇ ਘਰ ਤੇ ਕਾਰਵਾਈ ਹੋਣ ਜਾ ਰਹੀ ਹੈ। ਇਹ ਕੌਣ ਲੋਕ ਨੇ ਜਿਨ੍ਹਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਇਹ ਸਾਡੇ ਪਹਿਲਾਂ ਜਿਹੜੀ ਸੀ ਉਹ ਖਾਨਪੁਰ ਕਾਰਵਾਈ ਕੀਤੀ ਗਈ ਸੀ ਜਸਵੀਰ ਸਿੰਘ ਸ਼ੀਰੇ ਉਹਨਾਂ ਦੇ। ਹੁਣ ਦੂਸਰੀ ਲੇਡੀਜ਼ ਜਿਹੜੀ ਭੋਲੀ ਆ, ਉਹਨਾਂ ਦੇ ਜਿਹੜੀ ਕਿ ਨਸ਼ਾ ਤਸਕਰੀ ਨਾਲ ਇਹਨਾਂ ਆਪਣਾ ਘਰ ਬਣਾਇਆ, ਉਸ ਤੇ ਕਾਰਵਾਈ ਅਮ- ਕੀਤੀ ਜਾ ਰਹੀ ਹੈ।
ਅੱਛਾ, ਇਹ ਜਿਹੜੀ ਲੇਡੀ ਤੁਸੀਂ ਭੋਲੀ ਦੱਸ ਰਹੇ ਹੋ, ਇਹਦੇ ਖਿਲਾਫ ਕਿੰਨੇ ਕੁ ਕੇਸ ਦਰਜ ਨੇ, ਕਿੰਨੇ ਕੁ ਵਾਰ ਜੇਲ੍ਹ ਜਾ ਚੁੱਕੀ ਹੈ, ਕਿੰਨੇ ਕੁ ਵਾਰੀ ਇਹਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਕਾਫੀ ਵਾਰ ਇਹ ਤੇ ਇਹਦਾ ਬੇਟਾ ਜਿਹੜੇ ਉਹ ਜੇਲ੍ਹ ਜਾ ਚੁੱਕੇ ਆ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਜ਼ਮੀਨ ਹੈਗੀ ਆ, ਜਿਨ੍ਹਾਂ ਨੇ ਘਰ ਬਣਾਇਆ ਵੀ ਪੰਚਾਇਤੀ ਲੈਂਡ ਹੈਗੀ ਆ। ਇਹ ਸਾਂਝੇ ਤੌਰ ਤੇ ਆਪਰੇਸ਼ਨ ਜਿਹੜਾ ਬੀਡੀਓ ਫਿਲੌਰ ਵੱਲੋਂ ਤੇ ਸਾਡੇ ਵੱਲੋਂ ਜਿਹੜਾ ਵਾ ਉਹ ਕੀਤਾ ਜਾ ਰਿਹਾ।
ਅੱਛਾ, ਇਸ ਪਰਿਵਾਰ ਦੇ ਵਿੱਚ ਕੌਣ ਕੌਣ ਨੇ? ਇੱਕ ਦੱਸਿਆ ਜਾ ਰਿਹਾ ਕਿ ਇਸ ਪਰਿਵਾਰ ਦੇ ਲੜਕੇ ਦੀ ਵੀ ਨਸ਼ੇ ਦੇ ਚਲਦਿਆਂ ਮੌਤ ਹੋਈ ਹੈ। ਹੋਰ ਇਸ ਪਰਿਵਾਰ ਦੇ ਵਿੱਚ ਇਸ ਵੇਲੇ ਮੈਂਬਰ ਕੌਣ ਕੌਣ ਨੇ?
ਇਹ ਜਿਹੜੇ ਮੈਂਬਰ ਨੇ, ਅ, ਤਿੰਨ ਚਾਰ ਮੈਂਬਰ ਹੈਗੇ ਨੇ ਤੇ ਸਪੈਸ਼ਲੀ ਜਿਹੜੀ ਇਹ ਭੋਲੀ ਆ, ਇਹੋ ਹੀ ਕੰਮ ਕਰਦੀ ਹੈਗੀ ਆ।
ਜਿਹੜੀ ਓਲਡ ਲੇਡੀ ਹੈ?
ਓਲਡ ਨਹੀਂ ਕਹਿ ਸਕਦੇ, ਨੀਅਰ ਅਬਾਊਟ ਪੰਜਾਹ ਹੈ।
ਫੋਰਟੀ ਤੋਂ ਪੰਜਾਹ।
ਤਾਂ ਇਹ ਕਾਰਵਾਈ ਕਿਤੇ ਨਾ ਕਿਤੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਜੀ ਇਹਨਾਂ ਦਾ ਜਿਹੜਾ ਲੜਕਾ ਪਹਿਲਾਂ ਜ਼ਿਆਦਾ ਮੁੱਖ ਤੌਰ ਤੇ ਕੰਮ ਕਰਦਾ ਸੀ, ਉਸ ਦੀ ਮੌਤ ਹੋ ਚੁੱਕੀ ਹੈ, ਜਾਂ ਅਸਲ ਜਾਣਕਾਰੀ ਕੀ ਹੈ ਕਿ ਕੀ ਹੁਣ ਵੀ ਇਹ ਕਾਰੋਬਾਰ ਨਸ਼ੇ ਦੇ ਵਿੱਚ ਇਨਵੋਲਵ ਨੇ?
ਬਿਲਕੁਲ ਜੀ, ਇਹ ਸਾਰਾ ਪਰਿਵਾਰ ਹੀ ਨਸ਼ਿਆਂ ਦੇ ਵਿੱਚ ਇਨਵੋਲਵ ਹੈਗਾ, ਇਸ ਕਰਕੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਇਹਨਾਂ ਨੇ ਜਿਹੜਾ ਘਰ ਬਣਾਇਆ, ਕੰਸਟਰਕਸ਼ਨ ਕੀਤੀ ਹੈਗੀ, ਇਹ ਵੀ ਨਸ਼ਿਆਂ ਦੇ ਪੈਸਿਆਂ ਨਾਲ ਕੀਤੀ ਹੈਗੀ ਹੈ ਤੇ ਪੰਚਾਇਤੀ ਲੈਂਡ ਤੇ ਕੀਤੀ ਹੈਗੀ ਹੈ।
ਤਾਂ ਕਹਿੰਦੇ ਨੇ ਜੀ ਕਿ ਪੰਚਾਇਤੀ ਜਗ੍ਹਾ ਤੇ ਇਹ ਘਰ ਆ ਜਿਹੜਾ ਉਹ ਉਸਾਰਿਆ ਗਿਆ ਔਰ ਇਸ ਘਰ ਨੂੰ ਬਣਾਉਣ ਦੇ ਲਈ ਕਹਿੰਦੇ ਨੇ ਕਿ ਜਿਹੜੀ ਜਿਹੜਾ ਰਕਮ ਹੈ ਜਿਹੜੀ ਉਹ ਇਸਤੇਮਾਲ ਹੋਈ, ਉਹ ਨਸ਼ੇ ਦੇ ਕਾਰੋਬਾਰ ਤੋਂ ਕਹਿੰਦੇ ਨੇ ਕਿ ਕਮਾਈ ਕੀਤੀ ਗਈ। ਤਾਂ ਮੇਰੇ ਸਾਹਮਣੇ ਉਹ ਘਰ ਹੈ ਜੀ, ਹਾਲਾਂਕਿ ਕੋਈ ਬਹੁਤਾ ਵੱਡਾ ਘਰ ਨਹੀਂ ਹੈ, ਜਿਸ ਤਰ੍ਹਾਂ ਦੇ ਸਧਾਰਨ ਘਰ ਹੁੰਦੇ ਨੇ। ਪੁਰਾਣਾ ਘਰ ਕਾਫੀ ਜਿਹੜਾ ਹੈਗਾ ਨਜ਼ਰ ਆ ਰਿਹਾ, ਕਾਫੀ ਪੁਰਾਣਾ ਉਸਾਰਿਆ ਹੋਇਆ ਘਰ ਹੈ ਇਹ। ਤਾਂ ਘੱਟੋ ਘੱਟ ਅਗਰ ਅਸੀਂ ਇਸ ਦਾ ਅੰਦਾਜ਼ਾ ਲਾਈਏ ਤਾਂ ਪੰਦਰਾਂ ਵੀਹ ਸਾਲ ਪੁਰਾਣਾ ਲਾ ਜ਼ਰੂਰ ਹੋਵੇਗਾ, ਕਿਉਂਕਿ ਕਾਫੀ ਨੀਵਾਂ ਹੋ ਚੁੱਕਿਆ। ਤਾਂ ਇਹ ਘਰ ਦੀ ਜਿਹੜੀ ਦਿੱਖ ਹੈ ਉਹ ਵੀ ਸਪਸ਼ਟ ਕਰਦੀ ਹੈ ਕਿ ਇਹ ਕਾਫੀ ਪੁਰਾਣਾ ਘਰ ਇੱਥੇ, ਔਰ ਪਿੰਡ ਦੇ ਕਹਿੰਦੇ ਨੇ ਕਿ ਪੰਚਾਇਤੀ ਜ਼ਮੀਨ ਤੇ ਇਹ ਘਰ ਦੀ ਜਿਹੜੀ ਉਸਾਰੀ ਹੈ ਉਹ ਹੋਈ ਹੈ। ਤਾਂ ਇਸ ਕਰਕੇ ਇਹ ਘਰ ਹੈ ਜਿਹੜਾ ਉਹ ਢਾਇਆ ਜਾ ਰਿਹਾ। ਤਾਂ ਸਮਾਨ ਜਿਹੜਾ ਉਹ ਕੱਢਣ ਦੀ ਕੋਸ਼ਿਸ਼ ਕਿ ਅੰਦਰ ਜਦੋਂ ਘਰ ਢਾਇਆ ਜਾਣਾ ਤਾਂ ਸਮਾਨ ਹੈ ਉਸ ਨੂੰ ਬਚਾਇਆ ਜਾ ਸਕੇ, ਜਿਹੜਾ ਵਰਤੋਂ ਦਾ ਸਮਾਨ ਹੈ ਜਿਹੜਾ ਉਸ ਨੂੰ ਬਚਾਇਆ ਜਾ ਸਕੇ। ਤਾਂ ਇਹ ਫਿਲਹਾਲ ਤਸਵੀਰਾਂ ਤੁਹਾਡੇ ਸਾਹਮਣੇ ਨੇ। ਬੁਲਡੋਜ਼ਰ ਪਹੁੰਚ ਚੁੱਕਿਆ, ਤਾਂ ਕੁਝ ਮਿੰਟਾਂ ਦੇ ਬਾਅਦ ਇੱਥੇ ਬੁਲਡੋਜ਼ਰ ਐਕਸ਼ਨ ਜਿਹੜਾ ਉਹ ਨਜ਼ਰ ਆਏਗਾ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜੀ ਔਰਤ ਹੈ, ਭੋਲੀ ਨਾਮ ਦੀ ਔਰਤ, ਉਸ ਔਰਤ ਤੇ ਕਹਿੰਦੇ ਨੇ ਕਿ ਇਲਜ਼ਾਮ ਨੇ ਔਰ ਉਹ ਔਰਤ ਜਿਹੜੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਹੈ। ਮਾਂ ਪੁੱਤ ਕਹਿੰਦੇ ਨੇ ਕਿ ਇਹ ਨਸ਼ੇ ਦਾ ਕਾਰੋਬਾਰ ਕਰਦੇ ਸੀ। ਇਸ ਘਰ ਦੇ ਇੱਕ ਲੜਕੇ ਦੀ ਨਸ਼ੇ ਨਾਲ ਹੀ ਮੌਤ ਵੀ ਹੋ ਚੁੱਕੀ ਹੈ। ਇਸ ਘਰ ਦਾ ਆਪਣਾ ਇੱਕ ਜਿਹੜਾ ਲੜਕਾ ਉਹ ਨਸ਼ੇ ਦੀ ਭੇਂਟ ਚੜ ਚੁੱਕਿਆ। ਤਾਂ ਬੁਲਡੋਜ਼ਰ ਸਟਾਰਟ ਹੋ ਗਿਆ ਜੀ, ਬੁਲਡੋਜ਼ਰ ਸਟਾਰਟ ਕਰ ਦਿੱਤਾ ਗਿਆ, ਯਾਨੀ ਹੁਣ ਬੁਲਡੋਜ਼ਰ ਐਕਸ਼ਨ ਇੱਥੇ ਨਜ਼ਰ ਆਏਗਾ। ਬੁਲਡੋਜ਼ਰ ਸਟਾਰਟ ਹੋ ਗਿਆ ਔਰ ਇਸ ਘਰ ਦੇ ਵੱਲ ਵੱਧ ਰਿਹਾ। ਤਾਂ ਇਹ ਬੁਲਡੋਜ਼ਰ ਦਾ ਪੰਜਾ ਇਸ ਘਰ ਤੇ ਹੁਣ ਚੱਲੇਗਾ, ਇਸ ਘਰ ਨੂੰ ਢਾਉਣ ਦੇ ਲਈ, ਕਿਉਂਕਿ ਇਲਜ਼ਾਮ ਨੇ ਕਿ ਇਹ ਘਰ ਨਸ਼ੇ ਦੇ ਕਾਰੋਬਾਰ ਤੋਂ ਕੀਤੀ ਕਮਾਈ ਦੇ ਨਾਲ ਬਣਾਇਆ ਗਿਆ ਔਰ ਬਣਾਇਆ ਵੀ ਪੰਚਾਇਤੀ ਜ਼ਮੀਨ ਤੇ ਗਿਆ, ਇਸ ਕਰਕੇ ਇਸ ਘਰ ਨੂੰ ਢਾਇਆ ਜਾਣਾ। ਤਾਂ ਚੱਲਣਾ ਸ਼ੁਰੂ ਹੋ ਗਿਆ ਜੀ ਪੰਜਾ, ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਘਰ ਢਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ।
ਇਸ ਘਰ ਨੂੰ ਤੋੜਿਆ ਜਾ ਰਿਹਾ ਹੈ ਕਿਉਂਕਿ ਇਲਜ਼ਾਮ ਹੈ ਕਿ ਇਹ ਘਰ ਨਸ਼ੇ ਦੀ ਕਮਾਈ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਸਾਰਿਆ ਗਿਆ। ਤਾਂ ਕਾਫੀ ਹਾਲਾਂਕਿ ਪੁਰਾਣਾ ਘਰ ਹੈ, ਟਾਇਲ ਬੱਤੀ ਦੀ ਟਾਇਲ ਬੱਤੇ ਦੀ ਛੱਤ ਹੈ। ਜਿਸ ਤਰ੍ਹਾਂ ਪਹਿਲਾਂ ਅਸੀਂ ਦੇਖਦੇ ਸੀ ਕਿ ਗਾਡਰਾਂ ਦੀ, ਬਾਲਿਆਂ ਦੀ, ਟਾਇਲਾਂ ਦੀ ਛੱਤ ਹੁੰਦੀ ਸੀ, ਉਸੇ ਤਰ੍ਹਾਂ ਦੀ ਇਹ
ਕਮਾਈ ਨਾਲ ਇਹ
ਛੱਤ, ਉਸੇ ਤਰ੍ਹਾਂ ਦਾ ਇਹ ਘਰ, ਇਸ ਨੂੰ ਤੋੜਿਆ ਜਾ ਰਿਹਾ। ਬੁਲਡੋਜ਼ਰ ਜਿਹੜਾ ਉਹ ਚੱਲ ਰਿਹਾ। ਤਾਂ ਇਹ ਤਸਵੀਰਾਂ ਮੰਡੀ ਪਿੰਡ ਦੀਆਂ ਤਸਵੀਰਾਂ ਨੇ ਜੀ। ਇਹ ਜਲੰਧਰ ਦੇ ਦਿਹਾਤੀ ਪੁਲਿਸ ਦੇ ਅਧੀਨ ਆਉਂਦਾ ਇਹ ਇਲਾਕਾ, ਜਿੱਥੇ ਇਹ ਇਸ ਵੇਲੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਸ ਘਰ ਨੂੰ ਤੋੜਿਆ ਜਾ ਰਿਹਾ ਹੈ ਕਿਉਂਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸ ਘਰ ਦੀ ਉਸਾਰੀ ਕੀਤੀ ਗਈ ਔਰ ਉਸਾਰੀ ਦੇ ਲਈ ਜਿਹੜਾ ਪੈਸਾ ਉਹ ਪੁਲਿਸ ਮੁਤਾਬਕ ਨਸ਼ੇ ਦੀ ਕਾਲੀ ਕਮਾਈ ਤੋਂ ਜਿਹੜੀ ਹੈ ਉਹ ਕਮਾਈ ਆਈ। ਤਾਂ ਦੇਖੋ, ਜਿਵੇਂ ਕਹਿੰਦੇ ਨੇ ਕਿ ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ ਹੀ ਹੈ ਅਖੀਰ। ਤਾਂ ਜੇ ਨਸ਼ੇ ਦੇ ਕਾਰੋਬਾਰ ਤੋਂ ਇਹ ਕਮਾਈ ਕੀਤੀ ਤਾਂ ਅੱਜ ਇਸ ਦਾ ਅੰਜਾਮ, ਇਹ ਨਤੀਜਾ ਸਭ ਦੇ ਸਾਹਮਣੇ ਹੈ। ਔਰ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕਿ ਜੇਕਰ ਕੋਈ ਵਿਅਕਤੀ ਕਿਸੇ ਗਲਤ ਕਾਰੋਬਾਰ ਦੇ ਨਾਲ ਅਜਿਹੀ ਕਮਾਈ ਕਰਕੇ ਅਜਿਹੇ ਘਰ ਬਣਾਉਂਦਾ ਹੈ ਜਾਂ ਕਿਸੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੋਈ ਇਮਾਰਤ ਉਸਾਰਦਾ ਹੈ ਤਾਂ ਉਸ ਦਾ ਨਤੀਜਾ ਇਹੀ ਹੋਵੇਗਾ। ਤਾਂ ਇਹ ਘਰ ਹੈ ਜਿਹੜਾ ਉਹ ਢਹਿ ਢੇਰੀ ਹੋ ਰਿਹਾ, ਬੁਲਡੋਜ਼ਰ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਪੁਲਿਸ ਦੀ ਕਾਰਵਾਈ, ਕਿਉਂਕਿ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ ਉਹ ਵਿੱਢੀ ਗਈ ਹੈ ਔਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜੇ ਲੋਕ ਵੀ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਔਰ ਉਸੇ ਦੀ ਇੱਕ ਉਦਾਹਰਣ ਇਸ ਕਾਰਵਾਈ ਦੇ ਰੂਪ ਦੇ ਵਿੱਚ ਨਜ਼ਰ ਆ ਰਹੀ ਹੈ। ਔਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਸੁਨੇਹਾ ਦੇਣ ਦੀ ਕੋਸ਼ਿਸ਼ ਕਿ ਕੋਈ ਵੀ ਅਜਿਹਾ ਗਲਤ ਕੰਮ ਕਰਨ ਤੋਂ ਪਹਿਲਾਂ, ਕੋਈ ਗਲਤ ਗੈਰ ਕਾਨੂੰਨੀ ਇਮਾਰਤ ਉਸਾਰਨ ਤੋਂ ਪਹਿਲਾਂ ਜ਼ਰੂਰ ਇਹ ਖਬਰ ਹੈ ਜਿਹੜੀ ਉਹ ਦੇਖ ਲਵੇ, ਇਹਨਾਂ ਤਸਵੀਰਾਂ ਨੂੰ ਜ਼ਰੂਰ ਦੇਖ ਲਵੇ। ਤਾਂ ਇਹ ਮੂਹਰਲਾ ਹਿੱਸਾ ਘਰ ਦਾ ਜਿਹੜਾ ਹੈਗਾ ਉਹ ਢਹਿ ਢੇਰੀ ਹੋ ਚੁੱਕਿਆ।
ਤੇ ਸਿੱਧੀਆਂ ਤਸਵੀਰਾਂ ਤੁਹਾਨੂੰ ਮੰਡੀ ਪਿੰਡ ਦੀਆਂ ਦਿਖਾ ਰਹੇ ਹਾਂ। ਫਿਲੌਰ ਦੇ ਨੇੜੇ ਦਾ ਇਹ ਪਿੰਡ ਹੈ, ਜਲੰਧਰ ਜ਼ਿਲ੍ਹੇ ਦੇ ਅਧੀਨ ਪੈਂਦਾ। ਫਿਲੌਰ ਤਹਿਸੀਲ ਅਪਰੇ ਦੇ ਨੇੜੇ, ਅਪਰਾ ਦੇ ਬਿਲਕੁਲ, ਅਪਰਾ ਮੰਡੀ ਦੇ ਬਿਲਕੁਲ ਨੇੜੇ ਇਹ ਜਿਹੜਾ ਪਿੰਡ ਦੱਸਿਆ ਜਾ ਰਿਹਾ। ਤਾਂ ਜਿਹੜੀ ਛੱਤ ਪੁਲਿਸ ਮੁਤਾਬਕ ਨਸ਼ੇ ਦੇ ਕਾਰੋਬਾਰ ਦੇ ਨਾਲ ਉਸਾਰੀ ਗਈ, ਉਹ ਛੱਤ ਸਿਰ ਤੋਂ ਉੱਠ ਚੁੱਕੀ ਆ, ਉਹ ਛੱਤ ਢਹਿ ਚੁੱਕੀ ਹੈ, ਉਸ ਨੂੰ ਢਹਿ ਢੇਰੀ ਕੀਤਾ ਜਾ ਚੁੱਕਿਆ, ਤੋੜਿਆ ਜਾ ਚੁੱਕਿਆ। ਤਾਂ ਇਹ ਤਸਵੀਰਾਂ ਇਹ ਤਸਵੀਰਾਂ ਨੇ ਜੀ ਜਿੱਥੇ ਅੱਜ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ, ਜਿੱਥੇ ਪੁਲਿਸ ਦਾ ਐਕਸ਼ਨ ਹੈ ਜਿਹੜਾ ਉਹ ਚੱਲ ਰਿਹਾ। ਤਾਂ ਇਹ ਤਸਵੀਰਾਂ ਥੋੜੀ ਦੇਰ ਪਹਿਲਾਂ ਜਿੱਥੇ ਇੱਕ ਘਰ ਨਜ਼ਰ ਆ ਰਿਹਾ ਸੀ, ਉੱਥੇ ਹੁਣ ਇਹ ਮਲਬੇ ਦੇ ਵਿੱਚ ਬਦਲਿਆ ਹੋਇਆ ਇਹ ਹਿੱਸਾ ਨਜ਼ਰ ਆਉਣ ਲੱਗਾ, ਜਿਸ ਨੂੰ ਢਾਇਆ ਗਿਆ। ਤਾਂ ਇਹ ਤਸਵੀਰਾਂ, ਇਹ ਲਟਕਦੇ ਹੋਏ ਗਾਡਰ, ਇਹ ਲਟਕਦੀ ਹੋਈ ਛੱਤ ਤੇ ਟੁੱਟੇ ਹੋਏ ਲੈਂਟਰ ਪੂਰੀ ਤਸਵੀਰ ਨੂੰ ਬਿਆਨ ਕਰ ਰਹੇ ਨੇ ਕਿ ਆਖਿਰ ਜੇ ਕੋਈ ਵੀ ਗੈਰ ਕਾਨੂੰਨੀ ਕੰਮ ਕਰਦਾ ਹੈ, ਗੈਰ ਕਾਨੂੰਨੀ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕੋਈ ਅਜਿਹੀ ਇਮਾਰਤ ਉਸਾਰਨ ਦੀ ਉਸਾਰ ਕੇ ਚੈਨ ਦੀ ਨੀਂਦ ਸੌਣ ਦੀ ਖੁਆਇਸ਼ ਰੱਖਦਾ ਹੈ, ਤਾਂ ਉਹ ਪੂਰੀ ਨਹੀਂ ਹੋਵੇਗੀ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਹੁਣ ਆਸ-ਪਾਸ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਲੋਕ ਕਿਵੇਂ ਦੂਰ ਤੱਕ ਦੇਖ ਰਹੇ ਨੇ। ਲੋਕ ਗਲੀ ਦੇ ਵਿੱਚ ਨਿਕਲੇ ਹੋਏ ਨੇ, ਦੇਖ ਰਹੇ ਨੇ ਕਿ ਆਖਿਰ ਇੱਥੇ ਅੱਜ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਇਸ ਗਲੀ ਦੇ ਵਿੱਚ ਲੋਕ ਨਜ਼ਰ ਆ ਰਹੇ ਨੇ ਦੂਰ ਤੱਕ। ਇਹ ਮੰਡੀ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਅੱਜ ਇਹ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਲੋਕ, ਪਿੰਡ ਦੇ ਲੋਕ ਜਿਹੜੇ ਨੇ ਉਹ ਆ ਕੇ ਦੇਖ ਰਹੇ ਨੇ ਇਸ ਕਾਰਵਾਈ ਨੂੰ। ਔਰ ਦੂਜੇ ਪਾਸੇ ਤੁਹਾਨੂੰ ਤਸਵੀਰਾਂ, ਬੁਲਡੋਜ਼ਰ ਹੈ ਜਿਹੜਾ ਉਹ ਹਟਾਇਆ ਜਾ ਰਿਹਾ। ਬੁਲਡੋਜ਼ਰ ਇਹ ਕਾਰਵਾਈ ਕਰਨ ਤੋਂ ਬਾਅਦ ਹੁਣ ਇੱਥੋਂ ਰਵਾਨਾ ਹੋ ਗਿਆ। ਤਾਂ ਇਸ ਘਰ ਦਾ ਇੱਕ ਹਿੱਸਾ ਜਿਹੜਾ ਉਹ ਤੋੜਿਆ ਗਿਆ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਾਂ ਇਹ ਕਾਰਵਾਈ ਅੱਜ ਕੀਤੀ ਗਈ ਹੈ ਜੀ ਮੰਡੀ ਪਿੰਡ ਦੇ ਵਿੱਚ, ਔਰ ਸਾਫ਼ ਤੌਰ ਤੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕਿ ਜੇ ਕੋਈ ਨਸ਼ੇ ਵਰਗੇ ਕਾਲੇ ਕਾਰੋਬਾਰ ਦੇ ਵਿੱਚ ਸ਼ਾਮਲ ਹੋ ਕੇ ਅਜਿਹੀ ਕਾਲੀ ਕਮਾਈ ਦੇ ਨਾਲ ਆਪਣੇ ਆਸ਼ਿਆਨੇ ਬਣਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦਾ ਅੰਜਾਮ ਇਹੀ ਹੋਏਗਾ। ਔਰ ਹੁਣ ਤੱਕ ਦੇ ਪੁਲਿਸ ਦੇ ਦਾਅਵੇ ਮੁਤਾਬਕ ਇਹ ਘਰ ਪੰਚਾਇਤੀ ਜ਼ਮੀਨ ਦੇ ਵਿੱਚ ਉਸਾਰਿਆ ਗਿਆ ਸੀ, ਪਰ ਇਸ ਮਕਾਨ ਨੂੰ ਉਸਾਰਨ ਦੇ ਲਈ ਜਿਹੜੀ ਰਕਮ, ਜਿਹੜਾ ਪੈਸਾ ਸੀ, ਉਹ ਕਹਿੰਦੇ ਨੇ ਕਿ ਨਸ਼ੇ ਦੀ ਕਾਲੀ ਕਮਾਈ ਤੋਂ ਆਇਆ ਔਰ ਉਸੇ ਦਾ ਨਤੀਜਾ ਤੁਹਾਡੇ ਸਾਹਮਣੇ ਹੈ। ਜੀ।
ਤੁਸੀਂ ਵੇਖ ਪਾ ਰਹੇ ਹੋ ਪਿੰਡ ਮੰਡੀ phillaur ਦਾ, ਜਿੱਥੇ ਕਿ ਬੁਲਡੋਜ਼ਰ ਐਕਸ਼ਨ ਇੱਕ ਵਾਰ ਫਿਰ ਤੋਂ ਸਰਕਾਰ ਦਾ ਵੇਖਣ ਨੂੰ ਮਿਲਿਆ ਹੈ। ਪਿੰਡ ਖਾਨਪੁਰ ਦੇ ਮੰਡੀ 'ਚ ਆ peela panja ਚਲਾਇਆ ਗਿਆ ਹੈ। ਨਸ਼ਾ ਤਸਕਰਾਂ ਦੇ ਮਕਾਨਾਂ ਤੇ jcb ਮਸ਼ੀਨਾਂ, ਹਾਈਡਰਾ ਮਸ਼ੀਨ ਚਲਾਈ ਗਈ ਹੈ। ਕਿਸ ਤਰੀਕੇ ਨਾਲ ਆ ਮਹਿਲਾ ਤਸਕਰ ਦਾ ਘਰ ਦੱਸਿਆ ਜਾ ਰਿਹਾ ਹੈ, ਜਿਸ ਤੇ ਕਿ ਐਕਸ਼ਨ ਸਰਕਾਰ ਦਾ, ਪ੍ਰਸ਼ਾਸਨ ਦਾ ਵੇਖਣ ਨੂੰ ਮਿਲਿਆ। ਅੱਜ ਪੂਰਾ ਮਕਾਨ ਹੈ, ਇਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਇੱਕ ਸੁਨੇਹਾ, ਇੱਕ ਸੰਦੇਸ਼, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇ ਕੋਈ ਵੀ ਨਸ਼ਾ ਤਸਕਰੀ ਦੇ ਪੈਸਿਆਂ ਤੋਂ ਇਹੋ ਜਿਹੇ ਮਕਾਨ ਆਪਣੇ ਬਣਾਏਗਾ, ਆਸ਼ਿਆਨੇ ਆਪਣੇ ਉਸਾਰੇਗਾ, ਦੂਜੇ ਦੇ ਘਰਾਂ ਨੂੰ ਉਜਾੜ ਕੇ, ਤੇ ਉਸ ਦਾ ਆਹੀ ਹਸ਼ਰ ਜੋ ਹੈ ਉਹ ਕੀਤਾ ਜਾਏਗਾ। ਤੇ ਕੁਝ ਦੇਰ ਪਹਿਲਾਂ ਦੀਆਂ ਤਮਾਮ ਤਸਵੀਰਾਂ, ਅੱਜ ਉਹ ਘਰ ਹੈ ਪੂਰਾ ਬਣਿਆ ਹੋਇਆ ਸੀ, ਪਰ ਹੁਣ ਇਸ ਨੂੰ ਢਾਹ ਦਿੱਤਾ ਗਿਆ। ਮੂਹਰਲਾ ਪਾਸਾ ਬਿਲਕੁਲ ਹੀ ਪੂਰੀ ਤਰੀਕੇ ਨਾਲ ਢਾਹ ਦਿੱਤਾ ਗਿਆ ਹੈ, ਲੈਂਟਰ ਢਾਹ ਦਿੱਤਾ ਗਿਆ ਹੈ। ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। jcb ਮਸ਼ੀਨਾਂ ਦੇ ਨਾਲ ਜੋ ਤਮਾਮ ਨਸ਼ੇ ਦੀ ਕਮਾਈ ਵਾਲੇ ਬਣੇ ਆਸ਼ਿਆਨੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਤੇ ਇੱਕ ਇੱਕ ਕਰਕੇ ਉਸ ਤੇ ਪੂਰੀ ਕਾਰਵਾਈ ਪ੍ਰਸ਼ਾਸਨ ਦੀਆਂ ਟੀਮਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਵਾਰ ਔਨ ਡਰੱਗਸ ਦੇ ਤਹਿਤ ਜੋ ਪੰਜਾਬ ਸਰਕਾਰ ਸਖਤ ਨਜ਼ਰ ਆ ਰਹੀ ਹੈ, ਜਿਸ ਸਭ ਦੇ ਚਲਦੇ ਇਸ ਤੋਂ ਪਹਿਲਾਂ ਅਸੀਂ ਐਕਸ਼ਨ ਪਟਿਆਲਾ ਦੇ ਪਿੰਡ 'ਚ ਵੇਖਣ ਨੂੰ ਮਿਲਿਆ ਸੀ, ਜਿਸ ਸਭ ਦੇ ਚਲਦੇ ਮਹਿਲਾ ਤਸਕਰੀ ਉੱਥੇ ਸੀ, ਉਸ ਦੇ ਘਰ ਤੇ ਆ ਪੂਰੀ ਕਾਰਵਾਈ ਕੀਤੀ ਗਈ ਸੀ। ਬੁਲਡੋਜ਼ਰ ਐਕਸ਼ਨ ਹੋਇਆ ਸੀ, ਬੁਲਡੋਜ਼ਰ ਨਾਲ, ਹਾਈਡਰਾ ਮਸ਼ੀਨ ਦੇ ਨਾਲ ਘਰ ਢੇਰੀ ਕੀਤਾ ਗਿਆ ਸੀ। ਲੁਧਿਆਣਾ ਦੇ ਦੋ ਪਿੰਡਾਂ 'ਚ ਵੀ ਸਿਮਿਲਰ ਐਕਸ਼ਨ ਸਾਨੂੰ ਵੇਖਣ ਨੂੰ ਮਿਲਿਆ ਸੀ। ਰੋਪੜ 'ਚ ਵੀ ਨਸ਼ਾ ਤਸਕਰ ਦੇ ਘਰ ਨੂੰ ਢਾਇਆ ਗਿਆ ਸੀ ਤੇ ਹੁਣ phillaur ਦੇ ਪਿੰਡ ਮੰਡੀ ਦੀਆਂ ਲਾਈਵ ਤਸਵੀਰਾਂ ਐਕਸਕਲੂਸਿਵ ਨਿਊਜ਼ ਅਠਾਰਾਂ ਤੇ, ਜਿੱਥੇ ਕਿ ਆ ਨਸ਼ਾ ਤਸਕਰ ਹੈ, ਮਹਿਲਾ ਤਸਕਰ ਦਾ ਘਰ ਹੈ, ਕਿਉਂਕਿ ਇਸ ਦੇ ਵੱਲੋਂ ਨਸ਼ਾ ਤਸਕਰੀ ਕਰਕੇ ਹੀ ਕਮਾਈ ਕੀਤੀ ਗਈ ਸੀ ਪੈਸੇ ਦੀ ਤੇ ਉਸ ਦੇ ਨਾਲ ਆਪਣਾ ਆਸ਼ਿਆਨਾ ਬਣਾਇਆ ਗਿਆ ਸੀ, ਪਰ ਇਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਤੇ ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦਾ ਐਕਸ਼ਨ ਲਗਾਤਾਰ ਜਾਰੀ ਹੈ, ਜਿਸ ਸਭ ਦੇ ਚਲਦੇ ਹਾਲ ਹੀ 'ਚ back to back meeting C M Bhagwant Mann ਦੇ ਵੱਲੋਂ ਵੀ ਕੀਤੀਆਂ ਗਈਆਂ। ਐਸਐਸਪੀਸ, ਡਿਪਟੀ ਕਮਿਸ਼ਨਰਸ ਦੇ ਨਾਲ, ਐਸਐਚਓਸ ਨਾਲ ਮੀਟਿੰਗ ਕੀਤੀ ਗਈ। ਹਾਲਾਂਕਿ ਇਸ ਗੱਲ ਦਾ ਸੁਨੇਹਾ ਦਿੱਤਾ ਗਿਆ, ਸਖਤ ਸੁਨੇਹਾ ਦਿੰਦੇ ਹੋਏ ਨਜ਼ਰ ਆਏ ਸੀ ਕਿ ਜੋ ਕੋਈ ਵੀ ਇਸ ਨਸ਼ਾ ਤਸਕਰੀ ਨਾਲ ਜੁੜਿਆ ਹੋਇਆ ਹੈ, ਉਹ ਕਿਤੇ ਨਾ ਕਿਤੇ ਉਸ ਤੇ ਸਖਤ ਐਕਸ਼ਨ ਲਿਆ ਜਾਏਗਾ। ਸਭ ਤੋਂ ਪਹਿਲਾਂ ਐਕਸ਼ਨ ਸਾਨੂੰ ਲੁਧਿਆਣਾ 'ਚ ਵੇਖਣ ਨੂੰ ਮਿਲਿਆ ਸੀ, ਜਿਸ ਸਭ ਦੇ ਚਲਦੇ ਲੁਧਿਆਣਾ ਦੇ ਜੋ ਪੁਲਿਸ ਕਮਿਸ਼ਨਰ ਨੇ ਕੁਲਦੀਪ ਚਾਹਲ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਸੀ ਕਿ ਇਕੱਲੇ ਲੁਧਿਆਣਾ 'ਚ ਹੀ ਅਠੱਤਰ ਜੋ ਨੇ ਉਹ ਨਸ਼ਾ ਤਸਕਰ ਆਇਡੈਂਟੀਫਾਈ ਕੀਤੇ ਗਏ ਨੇ ਤੇ ਉਹਨਾਂ ਦੀ ਜੋ ਪ੍ਰਾਪਰਟੀਆਂ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ, ਉਹਨਾਂ ਦੇ ਵਹੀਕਲਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਜ਼ਬਤ ਕੀਤਾ ਜਾਏਗਾ। ਤੇ ਅੱਜ ਪੂਰਾ ਐਕਸ਼ਨ ਹੈ ਬੁਲਡੋਜ਼ਰ ਐਕਸ਼ਨ ਉੱਥੇ ਵੀ ਸਾਨੂੰ ਵੇਖਣ ਨੂੰ ਮਿਲਿਆ ਹੈ। ਕਿਸ ਤਰੀਕੇ ਨਾਲ ਆ ਪੂਰਾ ਐਕਸ਼ਨ ਲਗਾਤਾਰ ਜਾਰੀ ਹੈ, ਜਿਸ ਸਭ ਦੇ ਚਲਦੇ ਹਾਲ ਹੀ 'ਚ ਇੱਕ ਕੈਬਨਿਟ ਸਬ ਕਮੇਟੀ ਦਾ ਵੀ ਗਠਨ ਕੀਤਾ ਗਿਆ ਹੈ। ਹਰਪਾਲ ਸਿੰਘ ਚੀਮਾ ਦੀ ਅਗਵਾਈ 'ਚ ਆ ਪੂਰੀ ਕਮੇਟੀ ਬਣਾਈ ਗਈ ਹੈ, ਜਿਸ ਸਭ ਦੇ ਚਲਦੇ aman arora ਜੋ ਕਮੇਟੀ ਦੇ ਮੈਂਬਰ ਵੀ ਨੇ, ਆਪ ਦੇ ਸੂਬਾ ਪ੍ਰਧਾਨ ਨੇ, ਉਹ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਜੋ ਨਸ਼ਾ ਤਸਕਰ ਨੇ ਉਹ ਪੰਜਾਬ ਛੱਡ ਦੇਣ ਜਾਂ ਫਿਰ ਨਸ਼ੇ ਦਾ ਕਾਰੋਬਾਰ ਛੱਡ ਦੇਣ। ਜਿਸ ਸਭ ਦੇ ਚਲਦੇ ਹੁਣ ਜੋ ਤਮਾਮ ਸਬ ਕਮੇਟੀ ਦੇ ਮੈਂਬਰਸ ਨੇ, ਵੱਖ-ਵੱਖ ਜ਼ਿਲ੍ਹੇ ਉਹਨਾਂ ਨੂੰ ਜੋ ਐਲੋਕੇਟ ਕੀਤੇ ਗਏ ਨੇ, ਉੱਥੇ ਜਾ ਕੇ ਜੋ ਨੇ ਉਹ ਤਮਾਮ ਜ਼ਿਲ੍ਹਾ ਅਧਿਕਾਰੀ ਨਾਲ ਮੀਟਿੰਗ ਕਰਨਗੇ ਤੇ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਕਿੰਨਾ ਸਖਤ ਐਕਸ਼ਨ ਸਾਨੂੰ ਇਸ ਨਸ਼ਾ ਤਸਕਰੀ ਤੇ ਵੇਖਣ ਨੂੰ ਮਿਲਦਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਲਾਈਵ ਜੁੜੇ ਹੋਏ ਨੇ। ਨਪਿੰਦਰ, ਇੱਕ ਸਖਤ ਸੁਨੇਹਾ, ਇੱਕ ਸਖਤ ਮੈਸੇਜ, ਜੇ ਤੁਸੀਂ ਨਸ਼ੇ ਦਾ ਕਾਰੋਬਾਰ ਕਰੋਗੇ, ਉਸ ਦੇ ਕਮਾਏ ਹੋਏ ਪੈਸੇ ਨਾਲ ਆਸ਼ਿਆਨੇ ਬਣਾਓਗੇ ਤੇ ਹਸ਼ਰ ਤੁਹਾਡਾ ਹੀ ਹੋਏਗਾ।